ਤਾਂ ਪਹਿਲਾਂ ਤੋਂ ਸ਼ੌਂਕ ਸੀਗਾ ਕਿ ਵੀ ਅਸੀਂ ਜਾਈਏ ਵੀ ਸੈੱਡੇ ਨਾਲ ਵੀ ਗੇਮਾਂ ਕਰਾਇ ਰਹੀ ਸੀਗੇ ਵੀ ਕਹਿੰਦੇ ਵੀ ਪੁੱਛਣਾ ਹੈ ਸਾਡੀ ਕਲਾਸ 'ਚ ਕਿ ਵੀ ਗੇਮਾਂ 'ਚ ਕਿੰਨੇ ਲੱਗਣਾ ਸੀ ਕਿਉਂਕਿ ਵੀ ਅਸੀਂ ਵੀ ਲੱਗਾਂਗੇ ਅਸੀਂ ਵੀ ਭਾਗ ਲਾਂਗੇ ਤੇ ਸਾਡੇ ਸਾਰੇ ਸਾਡੀਆਂ ਸਭ ਪ੍ਰਿੰਟ ਲਵਾਉਂਗਾ ਸੀ ਫਸਟ ਟਾਈਮ ਤੇ ਸਕੂਲੋਂ ਫੇਰੋਂ ਲੱਕੇ ਗਏ ਸਾਨੂੰ ਅਸੀਂ ਫਸਟ ਆਏ ਸੀਗੇ ਤੇ ਬਾਅਦ ਤੋਂ ਅਸੀਂ ਜਦੋਂ ਗਏ ਸੀਗੇ ਜੋ ਤੈਨਰੀ ਗਏ ਸੀ ਤੇ ਜਦੋਂ ਅਸੀਂ ਚੌਥੀ ਵਾਰੀ ਗਏ ਉਹ ਤਾਂ ਸਰ ਸਾਨੂੰ ਮਿਲੇ ਸਰ ਕਹਿੰਦੇ ਕਿ ਵੀ ਤੂੰ ਬਹੁਤ ਵਧੀਆ ਭੱਜਦੀ ਆ ਤੇ ਵੀ ਤੁਸੀਂ ਸਾਡੇ ਕੋਲ ਆਇਆ ਕਰੋ ਫਿਰ ਅਸੀਂ ਦੋ ਤਿੰਨ ਮਹੀਨੇ ਖਾਏ ਨਹੀਂ ਸੀਗੇ ਫਿਰ ਅਸੀਂ ਇੱਥੋਂ ਜਾ ਰਹੇ ਸੀਗੇ ਤੇ ਫਿਰ ਅਸੀਂ ਕਿ ਮम्मा ਅਸੀਂ ਸਰ ਨੂੰ ਮਿਲਣਾ ਸਰ ਕਹਿ ਰਹੇ ਸੀ ਸਾਨੂੰ ਆਉਣਾ ਤੁਸੀਂ ਆਉਣਾ ਤੇ ਅਸੀਂ ਆਏ ਨਹੀਂ ਤੇ ਫਿਰ ਮम्मा ਕਹਿੰਦੇ ਚੱਲ ਆਇਆ ਫਿਰ ਆਪਾਂ ਤੁਹਾਨੂੰ ਮਿਲਾ ਲਿਓਨੇ ਫਿਰ ਅਸੀਂ ਮਿਲੇ ਸੀਗੇ ਜاتے ਹੁਣ ਲਗਾਤਾਰ ਸਾਈਕਲ ਜਿਤਰੇ ਹੋਣਾ ਤੇ ਪਹਿਲੇ ਦਿਨ ਸਿੱਧੇ ਆ ਰਹੇ ਹੋ ਗੋ ਤੇ ਕਿਵੇਂ ਦਾ ਲੱਗ ਰਿਹਾ ਹੈਗਾ ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ ਤੇ ਗੱਲ ਕਰੀਏ ਤਾਂ ਕਿੰਨਾ ਕੁ ਵਧੀਆ ਹੁਣ ਤੁਹਾਨੂੰ ਇੱਥੇ ਕੋਚਿੰਗ ਮਿਲ ਰਹੀ ਹੈਗੀ ਤੇ ਅੱਗੇ ਜਾਣ ਦਾ ਕੀ ਸੁਪਨਾ ਹੈਗਾ ਅੱਗੇ ਜਾਣ ਦਾ ਸੁਪਨਾ ਵੀ ਸਾਡੇ ਜਗਤਾਰ ਸਿੰਘ ਜਗਤਾਰ ਸਰ ਸਾਨੂੰ ਮਿਹਨਤ ਕਰਾਉਣਗੇ ਤੇ ਜਿੰਨਾ ਟਾਈਮ ਅਸੀਂ ਕੁਝ ਬਣਦੇ ਨੂੰ ਉਹਨਾਂ ਟਾਈਮ ਸਾਡੇ ਸਰ ਸਾਡੇ ਨਾਲ ਖੜੇ ਕੀ ਬਣਨਾ ਹੈ ਕਿਹੜਾ ਲਾਈਫ ਦੇ ਵਿੱਚ ਅਸੀਂ ਫੌਜੀ ਬਣਨਾ ਚਾਹੁੰਦੇ ਹਾਂ ਫੌਜੀ ਬਣਨਾ ਫੌਜ ਨੂੰ ਤੇ ਪੜਾਈ ਦੇ ਵਿੱਚ ਕਿਵੇਂ ਹੈਗਾ ਕਿਹੜੀ ਕਲਾਸ ਪੜ੍ਹਦੇ 6th ਕਲਾਸ ਚ ਜੀ ਪੜਾਈ ਦੇ ਵਿੱਚ ਨੰਬਰ ਕਿੰਨੇ ਕ ਆ ਜਾਂਦੇ ਬਤਰੇ ਪੜਾਈ ਦੇ ਵਿੱਚ ਹੁਣ ਸਾਨੂੰ ਨੰਬਰਾਂ ਦੇ ਯਾਦ ਤਾਂ ਨਹੀਂਗੇ ਇੱਕ ਵਧੀਆ ਪੜਾਈ ਠੀਕ ਹੈ ਪਤਾ ਹਾਂਜੀ ਮਤਲਬ ਕਿਹੜੇ ਦੇ ਨਾਲ ਨਾਲ ਪੜ੍ਹਾਈ ਵੀ ਜਾਰੀ ਰੱਖਣੀ ਹੈ ਹਾਂਜੀ ਹੈਨਾ ਤੇ ਹੁਣ ਤੱਕ ਸਭ ਤੋਂ ਬੈਸਟ ਜਿਹੜੀ ਤੁਸੀਂ ਜਿੱਤ ਦਰਜ ਕੀਤੀ ਹੈ ਉਹ ਕਿਹੜੀ ਜਿੱਤ ਨੂੰ ਮੰਨਦੇ ਹੋ ਕਿਤੇ ਜਿੱਤੇ ਸੀਗੇ ਜਾਂ ਇਹ ਟਫ ਕੰਪੀਟੀਸ਼ਨ ਰਿਹਾ ਉਹ ਤੁਹਾਡਾ ਜਿਹੜਾ ਬੈਸਟ ਲੱਗਿਆ ਤਾਂ ਜੀ ਐਤੇ ਹੈ ਸਾਧਿਕ ਹਾਂਜੀ ਸਾਧਿਕ ਬੋਰਡ ਹਸਪਤਾਲ ਦੇ ਸਾਧਕ ਦੇ ਵਿੱਚ ਜਿਹੜੀ ਗੇਮ ਆ ਉੱਥੇ ਮੈਨੂੰ ਸਾਧਕ ਦੇ ਵਿੱਚ ਗੇਮਾਂ ਉਹਨਾਂ ਵਿੱਚ ਸਾਨੂੰ ਬਹੁਤ ਟਫ ਕੰਪੀਟੀਸ਼ਨ ਵਲੇ ਸਭ ਤੋਂ ਵਧੀਆ ਆਪਣੀ ਲਾਈਫ ਦਾ ਉਹੀ ਬਤ ਮੰਨਦੇ ਹੁੰਦਾ ਕਿ ਨਾ ਹਾਂਜੀ ਠੀਕ ਇਹ ਪੰਜਵੀਂ ਕਲਾਸ ਸੀਗੀ ਜਦੋਂ ਜਾਨ ਲੱਗੀ ਸੀ ਗਰਾਊਂਡ ਚਾਨ ਹਾਂਜੀ ਗਰਾਊਂਡ ਚਾਨ ਉਦੋਂ ਦੀ ਜਾਨ ਲੱਗੀ ਆ ਤਾਂ ਪਹਿਲਾਂ ਸਕੂਲ ਨੂੰ ਗਈਆ ਛੋਟੇ ਸਕੂਲ ਚ ਜਾਨ ਲੱਗੀ ਸੀ ਉਸ ਤੋਂ ਬਾਅਦ ਤਾਂ ਚਲੋ ਫਿਰ ਉਹਦੀ ਕਲਾਸ ਬਦਲ ਗਈ ਵੱਡੇ ਸਕੂਲ ਚ ਆ ਗਈ ਤਾਂ ਉੱਥੋਂ ਫਿਰ ਸਪੋਰਟ ਨਹੀਂ ਸੀ ਤਾ ਵੀਰੇ ਤੋਂ ਵੀਰੇ ਨਾਲ ਜਾਣ ਲੱਗੀ ਜਗਤਾਰ ਵੀਰੇ ਨਾਲ ਜਾਂਦੇ ਸਕੂਲ ਨੇ ਕਿਸਪੋਰਟ ਨਹੀਂ ਨਹੀਂ ਸਕੂਲ ਨੂੰ ਕੋਈ سپورਟ ਨਹੀਂ ਇਹ ਵੀਰੇ سپورਟ ਕਰਦਾ ਜੋ ਵੀ ਕਰਦਾ ਜਿਸ ਦਿਨ ਤੋਂ ਸਾਨੂੰ ਪਤਾ ਲੱਗਾ ਸੀ ਵੀ ਉੱਥੇ ਵੀਰਾ ਆਉਂਦਾ ਜਗਤਾਰ ਸਾਹ ਆਉਂਦੇ ਨੇ ਤੁਸੀਂ ਉਹਦੇ ਕੋਲ ਛੱਡ ਕੇ ਆਇਆ ਕਰੋ ਤਾਂ ਸਾਨੂੰ ਵੀ ਇਸ ਤਰ੍ਹਾਂ ਆਪਦੀਆਂ ਮਜਬੂਰੀਆਂ ਚ 2 ਮਹੀਨੇ 3 ਨੰਗ ਕੇ ਨਹੀਂ ਪਹੁੰਚਿਆ ਗਿਆ ਮੇਰੇ ਤੋਂ ਨਵਜੋਤ ਜਿਤ ਕਰਦੀ ਹੁੰਦੀ ਸੀ ਮੰਮਾ ਮੈਨੂੰ ਉੱਥੇ ਲੈ ਕੇ ਚੱਲੋ ਤਾਂ ਮੈਂ ਅੱਜ ਵੀ ਜਾਨੀ ਕੱਲ੍ਹ ਜਾਨੀ ਆਇਆ ਮੇਰਾ ਟਾਈਮ ਲੰਘ ਗਿਆ 2-3 ਮਹੀਨੇ ਤਾ ਫਿਰ ਕੁਛ ਦਿਨ ਅਸੀਂ ਇੱਕ ਦਿਨ ਨੰਗਨ ਲੱਗੇ ਸੀ ਗਰਾਉਂਡ ਚੋਂ ਤੇ ਨਵਜੋਤ ਕਹਿੰਦੀ ਮम्मा ਵੀ ਅੱਜ ਮੇਰਾ ਸਰ ਫਿਰਦੇ ਆ ਵੇਖਣਾ ਨਾਲ ਉਹ ਮਿਲਣਾ ਤਾਂ ਫਿਰ ਮੈਂ ਉਦੋਂ ਸਰਾਂ ਕੋਲੇ ਗਈ ਸੀ ਵੀਰੇ ਨਾਲ ਕੋਲੇ ਉਦੋਂ ਜਗਤਾਰ ਵੀਰੇ ਫਿਰਦੇ ਸੀ ਉੱਥੇ ਤਾਂ ਚਲੋ ਉਹਨਾਂ ਨਾਲ ਸਾਡੀ ਗੱਲਬਾਤ ਹੋਈ ਤਾਂ ਉਸ ਦਿਨ ਤੋਂ ਇਹਨਾਂ ਨੇ ਜਗਤਾਰ ਵੀਰੇ ਨੇ ਕਿਹਾ ਵੀ ਤੁਸੀਂ ਬੱਚੀ ਨੂੰ ਭੇਜਿਆ ਕਰੋ ਬੱਚੀ ਮਿਹਨਤੀ ਆ ਵੀ ਘਰੇ ਨਾ ਬਿਠਾ ਰੱਖੋਗੇ ਤੇ ਤਾਂ ਫਿਰ ਉਸ ਦਿਨ ਤੋਂ ਅਸੀਂ ਇਹਨਾਂ ਕੋਲੇ ਜਾਣ ਲੱਗੇ ਕਹਿੰਦੇ ਜੇ ਤੁਸੀਂ ਘੱਲ ਸਕਦੇ ਆ ਤਾਂ ਵੀ ਕੱਲ ਦਿਆ ਕਰੋ ਵੀ ਜੇ ਤੁਹਾਨੂੰ ਵਿਸ਼ਵਾਸ ਹੈ ਤਾਂ ਫਿਰ ਸਸੀ ਉਹ ਦਿਨ ਤੋਂ ਵੀਰੇ ਨਾਲ ਮਿਲੇ ਸਾਨੂੰ ਵਧੀਆ ਲੱਗਿਆ ਵੀਰੇ ਦਾ ਸਵਾ ਸਾਨੂੰ ਐ ਲੱਗਿਆ ਵੀ ਵੀਰਾ ਮਿਹਨਤ ਵਾਲਾ ਹੈ ਬੱਚਾ ਵੀ ਮਿਹਨਤ ਵਾਲਾ ਹੈ ਤੱਗੇ ਵਧੂਗਾ ਕੀ ਕੀ ਪ੍ਰਾਪਤੀਆਂ ਕੀਤੀਆਂ ਬਤੀ ਹੁਣ ਤੱਕ ਵੀਰੇ ਵੀ ਜਦ ਦੀ ਵੀਰੇ ਕੋਲੇ ਜਾਂਦੀ ਆ ਉਦੋਂ ਦੀ ਪਿੰਕਾ ਜਰਗਨ ਨੂੰ ਜਿਹੜੀਆਂ ਖੇਡਾਂ ਚ ਲੰਗਾਂ ਕਾਲਜੁਗਤ ਖੇਡਾਂ ਚ ਲੰਗਾਂ ਉਹਨਾਂ ਵਿੱਚ ਜਾਂਦੀ ਆ ਉਹਨਾਂ ਵਿੱਚ ਸਾਈਕਲ ਤੇ ਟਰੋਫੀਆਂ ਕੁਛ ਲੈ ਕੇ ਆਉਂਦੀ ਆ ਨਾਮ ਜਿੱਤ ਕੇ ਲਿਆਉਂਦੀ ਆ ਘਰ ਬਣਾ ਪਹਿਲਾਂ ਤਾਂ ਖਸਤਾ ਹਾਲ ਸੀਗਾ ਹੁਣ ਨਵਾਂ ਥਾਂ ਲਈਏ ਘਰ ਬਣਾਉਣਾ ਤੇ ਕਿਦਾਂ ਦਾ ਲੱਗਦਾ ਹੈਗਾ ਬੱਚੀ ਨੇ ਇੰਨੀ سپورਟ ਕੀਤੀ ਤੁਹਾਡੀ ਬਹੁਤ ਵਧੀਆ ਲੱਗਦੀ ਹੈ ਜੀ ਹਾਂ ਜੀ ਬਹੁਤ ਖੁਸ਼ੀ ਆ ਇਸ ਗੱਲ ਦੀ ਵੀ ਆਪਾਂ ਕਹਿ ਦਿੰਨੇ ਕੁੜੀਆਂ ਨੇ ਤਾਂ ਕੁੜੀਆਂ ਵੀ ਕਿਸੇ ਤੋਂ ਘੱਟ ਨਹੀਂ ਹੁੰਦੀਆਂ ਮੁੰਡਿਆਂ ਨਾਲੋਂ ਵੱਧ ਕੇ ਅੱਗੇ ਜਾਂਦੀਆਂ ਨੇ ਵਧੀਆ ਸੋਚ ਆ ਕੁੜੀਆਂ ਦੀ ਜਿਵੇਂ ਬੱਚਿਆਂ ਨੂੰ ਹੁੰਦੀ ਆ ਕਹੀਂ ਲਗਨ ਹੁੰਦੇ ਆ ਬੱਚਿਆਂ ਨੂੰ ਚਲੋ ਇਹਨੂੰ ਨਵਜੋਤ ਨੇ ਲਗਨ ਸੀ ਚਲੋਂ ਦਾ ਸੁਖਣਾ ਸੀ ਉਹਨੇ ਕਰਕੇ ਦਿਖਾਇਆ ਹੋਰ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਹੋਰ ਮਾਪਿਆਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਆ ਵੀ ਜਿਵੇਂ ਨਵਜੋਤ ਵਰਗੇ ਬੱਚੇ ਆ ਅਸੀਂ ਹਰੇਕ ਮਾਂ ਨੂੰ ਹਰੇਕ ਨੂੰ ਕਹਿੰਨੇ ਆ ਵੀ ਬੱਚੇ ਦੀ ਸਪੋਰਟ ਕਰੋ ਤੇ ਬੱਚੇ ਨੂੰ ਅੱਗੇ ਵਧਣ ਦਾ ਸੁਪਨਾ ਪੂਰਾ ਕਰੋ ਹੁੰਦਾ। ਪਰਿਵਾਰ ਵਿੱਚ ਕੌਣ-ਕੌਣ ਹੈ ਤੁਹਾਡੇ ਇੱਥੇ? ਪਰਿਵਾਰ ਵਿੱਚ ਦੋ ਬੇਟੀਆਂ ਇੱਕ ਬੇਟਾ ਹੈ। ਇੱਕ ਜਿਹੜੇ ਬੱਚਿਆਂ ਦੀ ਗੱਲ ਕਰਦੇ ਆਂ। ਇਸ ਵਕਤ ਸਾਡੇ ਕੋਲੇ 300 ਬੱਚੇ ਆ ਗਰਾਊਂਡ ਦੇ ਵਿੱਚ ਜਿਹੜੀ ਮਿਹਨਤ ਕਰ ਰਹੇ ਆ। ਤੇ ਨਵਜੋਤ ਵਰਗੇ ਬੱਚੇ ਸਾਡੇ ਕੋਲੇ ਬਹੁਤ ਸਾਰੇ ਹੋ ਜਾਣਗੇ। ਆਉਣ ਵਾਲੇ ਟਾਈਮ ਤੱਕ ਸਾਰੀਆਂ ਚੀਜ਼ਾਂ ਟਾਈਮ ਨਾਲ ਹੋਣਗੀਆਂ। ਕੁਇਕਲੀ ਕੁਝ ਵੀ ਨਹੀਂ ਹੋ ਸਕਦਾਗਾ। ਤੇ ਸਾਡੇ ਕੋਲੇ ਅ ਅਗਲੇ ਸਾਲ ਤੁਸੀਂ ਦੇਖਿਓ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜੋ ਗੇਮਾਂ ਹੋਣਗੀਆਂ ਜਾਂ ਸਟੇਟ ਦੀਆਂ ਗੇਮਾਂ ਹੋਣਗੀਆਂ ਪਿੰਡ ਸਾਦਕਾ ਦਾ ਉੱਪਰੂਗਾ ਸਾਰਿਆਂ। ਉਹ ਜੋਤ ਦੀ ਗੱਲ ਕਰੀਏ ਤਾਂ ਲਗਾਤਾਰ ਸਾਈਕਲ ਚ ਚੱਲ ਰਹੀ ਹੈਗੀ ਹੈ ਨਾ ਤਾਂ ਪਰਿਵਾਰ ਕਾਫੀ ਗਰੀਬੀ ਦੇ ਵਿੱਚ ਮਿਹਨਤ ਮਜ਼ਦੂਰੀ ਕਰਦੀ ਸੀ ਨਾ ਹੁਣ ਘਰ ਵੀ ਸੁੱਖ ਨਾਲ ਧੀ ਆਵੇ ਬਣਾ ਕੇ ਰੱਖੀ ਜਾਈ ਹੈ ਕਿਵੇਂ ਤਾਂ ਲੱਗ ਰਿਹਾ ਇਹਦੀ ਜਿਹੜੀ ਜੀਮ ਦੀ ਗੱਲ ਕਰੀ ਜੀ ਸਾਨੂੰ ਬਹੁਤ ਖੁਸ਼ੀ ਆ ਇਸ ਚੀਜ਼ ਦਾ ਬਹੁਤ ਖੁਸ਼ੀ ਆ ਬਹੁਤ ਮਾਣ ਆ ਤੇ ਇੱਕ ਜਿਹੜੀ ਚੀਜ਼ ਸਭ ਤੋਂ ਵੱਡੀ ਸਾਡੇ ਵਾਸਤੇ ਹੈ ਕਿ ਮੋਟੀਵੇਸ਼ਨ ਆ ਉਹਨਾਂ ਬੱਚਿਆਂ ਵਾਸਤੇ ਜਿਹੜੇ ਸਿਰਫ ਕਹਿ ਕੇ ਕਿ ਹਾਂ ਵੀ ਸਾਰਾ ਕੁਝ ਸਹੀ ਸਲਾਮਤ ਆ ਬੈਠੇ ਆ ਘਰੇ ਕਿ ਹਾਂ ਵੀ ਚਲੋ ਕੋਈ ਨਾ ਟਾਈਮ ਆਊਗਾ ਵੇਖਾਂਗੇ ਇਹ ਸਾਰਾ ਕੁਝ ਮਿਹਨਤ ਨਾਲ ਆਣਾ ਤੇ ਕੁੜੀ ਨੇ ਕਰਕੇ ਦਿਖਾਇਆ ਵੀ ਮਿਹਨਤ ਨਾਲ ਉਹ ਚੀਜ਼ਾਂ ਜਿਹੜੀਆਂ ਆਪਣੇ ਸੁਪਨਿਆਂ ਉਹ ਪੂਰੀਆਂ ਹੋ ਜਾਂਦੀਆਂ ਤੇ ਉਹ ਦੂਜੇ ਬੱਚੇ ਅਗਰ ਹੋਰ ਵੀ ਬੱਚੇ ਹੈਗੇ ਤੁਹਾਡੇ ਕੋਲ ਜਿਹੜੇ ਅੱਗੇ ਲੱਗਦਾ ਕਿ ਅੱਗੇ ਜਾ ਸਕਣ ਹਾਂਜੀ ਆਪਣੇ ਕੋਲੇ ਇਸ ਵਕਤ 5-6 ਬੱਚੇ ਜਿਹੜੇ ਹੈ ਲੱਗਦਾ ਕਿ ਜਿਹੜੇ ਅਗਲੇ ਸਾਲ ਆਪਾਂ ਨੂੰ ਵਧੀਆ ਕੰਪੀਟੀਸ਼ਨ ਕਰਕੇ ਨਵਜੋਤ ਵਾਂਗੂ ਹੀ ਉਹ ਆਪਣਾ ਨਾਮ ਆਪਣੇ ਮਾਪੇ ਦਾ ਨਾਮ ਪਿੰਡ ਦਾ ਨਾਮ ਰੌਸ਼ਨ ਕਰਨਗੇ ਇਹ 100 ਮੀਟਰ ਦੇ ਟਰੈਕ ਹੈ ਕਿ ਇਸ ਤੋਂ ਅੱਗੇ ਵੀ ਬੱਚੇ ਜਿਹੜੇ ਕੋਲ ਨਹੀਂ ਆਪਣੇ ਕੋਲੇ ਆਪਾਂ ਜਿਹੜੀਆਂ ਹੁਣ ਗੇਮਜ਼ ਹੋ ਰਹੀਆਂ ਪਿੰਕੇ ਜਰਗ ਵੱਲੋਂ ਚਲਾਈਆਂ ਆ ਕਾਲਜੁਕਤ ਖੇਡਾਂ ਉਹਦੇ ਵਿੱਚ 100 ਮੀਟਰ ਦਾ ਹੀ ਕੰਪੀਟੀਸ਼ਨ ਹੁੰਦਾ ਤੇ ਉਹਨਾਂ ਨੇ ਵੀ ਕਿਹਾ ਹੋਇਆ ਕਿ ਆਪਾਂ ਇਹ ਕੰਪੀਟੀਸ਼ਨ ਵੱਡਾ ਕਰਾਂਗੇ ਇਸ ਨੂੰ ਇਸ ਖੇਡਣ ਨੂੰ ਆਪਾਂ ਵੱਡੇ ਲੈਵਲ ਤੱਕ ਲੈ ਕੇ ਜਾਵਾਂਗੇ ਤਾਂ ਉਦੋਂ ਵੀ ਵੱਡੇ ਕੰਪੀਟੀਸ਼ਨ ਹੋਇਆ ਕਰਨਗੇ ਕਿਉਂਕਿ ਜਿਹੜਾ ਪਿੰਕੇ ਜਰਗ ਨੇ ਕੰਮ ਚਲਾਇਆ ਜਿਹੜਾ ਉਪਰਾਲਾ ਕੀਤਾ ਨਾ ਇਹ ਬਹੁਤ ਹੀ ਵੱਡਾ ਉਪਰਾਲਾ ਬਹੁਤ ਤਗੜਾ ਉਪਰਾਲਾ ਇਹਦੇ ਨਾਲ ਬੱਚਿਆਂ ਨੂੰ ਮਿਹਨਤ ਕਰਨ ਲਈ ਵੀ ਉਹਨਾਂ ਨੂੰ ਮੋਟੀਵੇਸ਼ਨ ਮਿਲਦਾ ਹੈ ਕਿ ਉਹਨਾਂ ਨੂੰ ਲੱਗਦਾ ਕਿ ਹਾਂ ਵੀ ਇਹੇ ਕਰਨੀ ਚਾਹੀਦੀ ਹੈ ਕਿਉਂਕਿ ਪਹਿਲਾਂ ਸਕੂਲ ਦੀਆਂ ਖੇਡਾਂ ਹੁੰਦੀਆਂ ਸੀ ਉਹ ਸਾਲ ਬਾਦ ਹੁੰਦੀਆਂ ਸੀ ਬੱਚੇ ਨੇ 10 ਦਿਨ ਮਿਹਨਤ ਕੀਤੀ ਤੇ ਬਾਅਦ ਚ ਉਹ ਹਟ ਗਿਆ ਤੇ ਹੁਣ ਕੀ ਹੈ ਉਹ ਰੈਗੂਲਰ ਮਿਹਨਤ ਦੇ ਵਿੱਚ ਆ ਰੈਗੂਲਰ ਚੰਗੀ ਡਾਈਟ ਖਾਂਦੇ ਬੱਚੇ ਜਿਹੜੇ ਆਪਣੇ ਕੋਲੇ ਆ ਰੈਗੂਲਰ ਡਾਈਟ ਚੰਗੀ ਆ ਰੈਗੂਲਰ ਮਿਹਨਤ ਆ ਤੇ ਉਹਨਾਂ ਨੇ ਆਪਣੇ ਆਪ ਹੀ ਰਿਜ਼ਲਟ ਦੇਣਾ ਕੁਝ ਟਾਈਮ ਬਾਅਦ ਹੋਰ ਵੀ ਬਹੁਤ ਗਰੀਬ ਘਰਾਂ ਦੇ ਬੱਚੇ ਜਿਹੜੇ ਹੈਗੇ ਬਿਲਕੁਲ ਜੀ ਆਪਣੀ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਅੱਛਾ ਜੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਵੀ ਆਪਾਂ ਵਿੱਕਰੇ ਬੈ ਕਿ ਕੁਝ ਨਹੀਂ ਹੋਣਾ ਅਗਰ ਆਪਾਂ ਚਾਹੁੰਨੇ ਆਪਾਂ ਸੁਪਨਾ ਦੇਖਦੇ ਆ ਕਿ ਆਪਣੀ ਕਿਸਮਤ ਨੂੰ ਬਦਲਣ ਦਾ ਕਿਸਮਤ ਨਹੀਂ ਇਦਾਂ ਨਹੀਂ ਬਦਲੀ ਜਾਣੀ ਉਹ ਤਾਂ ਕਿਤੇ ਹੀ ਮਿਹਨਤ ਕੀਤੀ ਹੈ ਬਦਲ ਜਾਨੀ ਆਓ ਗਰਾਊਂਡ ਵਿੱਚ ਅਸੀਂ ਬੈਠੇ ਆ ਸਾਡੇ ਕੋਲ ਆਓ ਅਸੀਂ ਮਿਹਨਤ ਕਰਾਂਗੇ ਤੁਸੀਂ ਨਾਲ ਕਰਿਓ ਕਿਉਂਕਿ ਜਿੰਨਾ ਜੋ ਇਹਨਾਂ ਦਾ ਲੱਗਦਾ ਉਸ ਤੋਂ ਵੱਧ ਜੋਰ ਸਾਡਾ ਲੱਗਦਾ